ਸਤਿ ਸ਼੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਲੁਧਿਆਣੇ ਦਾ ਰੇਲਵੇ ਸਟੇਸ਼ਨ ਤੇ ਸੁੱਤੀ ਪਈ ਮਾਂ ਦੀ ਗੋਦ ਵਿੱਚੋਂ 1 ਸਾਲ ਦਾ ਬੱਚਾ ਚੋਰੀ ਕਰਕੇ ਲੈ ਗਿਆ ਜੋੜਾ, ਘਟਨਾ ਸੀਸੀਟੀਵੀ ਕੈਮਰੇ। ਮੰਗਲਵਾਰ ਰਾਤ ਨੂੰ ਉੱਤਰ ਪ੍ਰਦੇਸ਼ ਦੇ ਫਤਿਹਪੁਰ ਜ਼ਿਲ੍ਹੇ ਦੇ ਰਹਿਣ ਵਾਲੀ ਲਾਲਤੀ ਦੇਵੀ, ਜੋ ਆਪਣੇ ਦੋ ਬੱਚੇ ਸੰਸਕਾਰ 4 ਤੇ ਰਾਜ 1 ਸਾਲ ਨਾਲ ਰੇਲਵੇ ਸਟੇਸ਼ਨ ਦੇ ਬੁਕਿੰਗ ਦਫ਼ਤਰ ਨੇੜੇ ਸੌਂ ਰਹੀ ਸੀ। ਉਸ ਦੇ 1 ਸਾਲ ਦੇ ਪੁੱਤ ਰਾਜ ਨੂੰ ਇੱਕ ਅਣਪਛਾਤੇ ਜੋੜੇ ਨੇ ਚੋਰੀ ਕਰ ਲਿਆ। ਜੀਆਰਪੀ ਨੂੰ ਸਟੇਸ਼ਨ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਨ ਤੋਂ ਬਾਅਦ ਔਰਤ ਦੀ ਇੱਕ ਫੋਟੋ ਮਿਲੀ, ਜੋ ਆਪਣੇ ਮੋਢੇ ਤੇ ਇੱਕ ਬੱਚੇ ਨੂੰ ਲੈ ਕੇ ਆਪਣੇ ਪਤੀ ਨਾਲ ਜਾ ਰਹੀ ਸੀ। ਔਰਤ ਨੇ ਕਾਲਾ ਸੂਟ ਪਾਇਆ ਹੋਇਆ ਹੈ ਅਤੇ ਉਹਦਾ ਪਤੀ ਇੱਕ ਬੈਗ ਲੈ ਕੇ ਜਾ ਰਿਹਾ ਹੈ। ਜੀਆਰਪੀ ਨੇ ਅਣਪਛਾਤੇ ਜੋੜੇ ਵਿਰੁੱਧ ਮਾਮਲਾ ਦਰਜ ਕੀਤਾ ਹੈ। ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਚਾਰ ਟੀਮਾਂ ਬਣਾਈਆਂ ਹਨ। ਸਟੇਸ਼ਨ ਹਾਊਸ ਅਫ਼ਸਰ ਪਲਵਿੰਦਰ ਸਿੰਘ ਨੇ ਕਿਹਾ ਹੈ ਕਿ ਇਹ ਜੋੜਾ ਕਿਸੇ ਬੱਚੇ ਨੂੰ ਅਗਵਾ ਕਰਨ ਵਾਲੇ ਗਰੋਹ ਨਾਲ ਜੁੜਿਆ ਹੋਇਆ ਹੈ ਜਾਂ ਉਹਨਾਂ ਨੂੰ ਬੱਚੇ ਦੀ ਲੋੜ ਹੋਣ ਕਰਕੇ ਇਹ ਅਪਰਾਧ ਕੀਤਾ ਹੈ। ਇਹ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਸਪੱਸ਼ਟ ਹੋਵੇਗਾ। ਪੁਲਿਸ ਨੇ ਕਿਹਾ ਕਿ ਜੋੜੇ ਦੇ ਹੋਰ ਟਿਕਾਣਿਆਂ ਦਾ ਪਤਾ ਲਗਾਉਣ ਲਈ ਜਗਰਾਉਂ ਪੁਲ, ਵਿਸ਼ਵਕਰਮਾ ਚੌਂਕ ਤੇ ਘੰਟਾਘਰ ਟਾਵਰ ਅਤੇ ਬੱਸ ਸਟੈਂਡ ਖੇਤਰਾਂ ਦੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੀ ਵੀ ਜਾਂਚ ਕੀਤੀ ਗਈ ਹੈ। ਜੀਆਰਪੀ ਪੁਲਿਸ ਸਟੇਸ਼ਨ ਨੂੰ ਦਿੱਤੀ ਆਪਣੀ ਸ਼ਿਕਾਇਤ ਵਿੱਚ ਲਲਾਤੀ ਦੇਵੀ ਨੇ ਕਿਹਾ ਹੈ ਕਿ ਉਸ ਦਾ ਪਤੀ ਆਸ਼ੀਸ਼ ਇੱਕ ਫੈਕਟਰੀ ਵਿੱਚ ਕੰਮ ਕਰਦਾ ਹੈ। ਫੈਕਟਰੀ ਮਾਲਕ ਰਾਤ ਨੂੰ ਫੈਕਟਰੀ ਦਾ ਦਰਵਾਜ਼ਾ ਬੰਦ ਕਰ ਦਿੰਦਾ ਹੈ ਅਤੇ ਸਵੇਰੇ 6 ਵਜੇ ਖੋਲ੍ਹ ਕੇ ਚਲਾ ਜਾਂਦਾ ਹੈ। ਉਸ ਦੇ ਪਤੀ ਨੇ ਉਸ ਨੂੰ ਬੱਚਿਆਂ ਨਾਲ ਰੇਲਵੇ ਸਟੇਸ਼ਨ ਜਾਣ ਲਈ ਕਿਹਾ। ਉਹ ਸਵੇਰੇ 6 ਵਜੇ ਸਟੇਸ਼ਨ ਤੋਂ ਉਹਨਾਂ ਨੂੰ ਲੈਣ ਜਾਵੇਗੀ। ਇਸ ਕਾਰਨ ਕਰਕੇ ਉਹ ਸਟੇਸ਼ਨ ਤੇ ਰਾਤ ਰੁਕੀ ਤੇ ਲਾਲਤੀ ਦੇਵੀ ਨੇ ਦੱਸਿਆ ਕਿ ਉਹ ਪਹਿਲਾਂ ਵੇਟਿੰਗ ਰੂਮ ਵਿੱਚ ਸੀ। ਇਸ ਦੌਰਾਨ ਉਹ ਉੱਥੇ ਇੱਕ ਔਰਤ ਅਤੇ ਉਸ ਦੇ ਪਤੀ ਨੂੰ ਮਿਲੀ। ਉਹਨਾਂ ਨੇ ਗੱਲਬਾਤ ਕੀਤੀ ਅਤੇ ਉਹਨਾਂ ਨਾਲ ਦੋਸਤਾਨਾ ਹੋ ਗਈ। ਬਾਅਦ ਵਿੱਚ ਉਹਨਾਂ ਨੇ ਉਸ ਨੂੰ ਜਾਣ ਲਈ ਕਿਹਾ। ਵੇਟਿੰਗ ਰੂਮ ਛੱਡ ਕੇ ਤੇ ਉਹ ਬੁਕਿੰਗ ਦਫ਼ਤਰ ਚਲੀ ਗਈ। ਉੱਥੇ ਉਹ ਇੱਕ ਚਾਦਰ ਵਿਛਾ ਕੇ ਸੌਂ ਰਹੀ ਸੀ। ਉਸੇ ਵੇਲੇ ਔਰਤ ਅਤੇ ਉਸ ਦਾ ਪਤੀ ਆ ਗਏ। ਉਹ ਦੋਵੇਂ ਉਸ ਨਾਲ ਗੱਲਾਂ ਕਰਨ ਲੱਗ ਪਏ ਅਤੇ ਨੇੜੇ ਹੀ ਸੌਂ ਗਏ। ਲਾਲਤੀ ਦੇਵੀ ਦੇ ਅਨੁਸਾਰ ਜਦੋਂ ਉਹ ਸਵੇਰੇ ਉੱਠੀ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸ ਦਾ 1 ਸਾਲ ਦਾ ਪੁੱਤਰ ਰਾਜ ਲਾਪਤਾ ਹੈ। ਇਸ ਦੌਰਾਨ ਉਸ ਦਾ ਪਤੀ ਆਸ਼ੀਸ਼ ਵੀ ਆ ਗਿਆ ਸੀ। ਉਹਨਾਂ ਨੇ ਬੱਚੇ ਦੀ ਬਹੁਤ ਦੇਖਭਾਲ ਕੀਤੀ। ਪਰ ਜਦੋਂ ਉਹ ਨਹੀਂ ਮਿਲਿਆ ਤਾਂ ਉਹਨਾਂ ਨੇ ਜੀਆਰਪੀ ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਦਰਜ ਕਰਵਾਈ। ਪੁਲਿਸ ਨੇ ਸ਼ਿਕਾਇਤ ਦਰਜ ਕਰ ਲਈ ਅਤੇ ਜਾਂਚ ਸ਼ੁਰੂ ਕਰ ਦਿੱਤੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ। ਕਮੈਂਟ ਵਿੱਚ ਆਪਣੀ ਰਾਏ ਤੇ ਸਲਾਹ ਜ਼ਰੂਰ।